ਆ ਗਿਆ, ਕੋਈ ਨਹੀਂ ਪਤਾ ਲੜੀ ਜਾਂਦੀਆਂ ਹੋਣ, ਕਹਿੰਦੀਆਂ ਕਿੱਥੋਂ ਲਾ ਲਈ ਗੋਹਾ ਸਿੱਟਣ ਵਾਲੀ ਹੈਗੀ, ਮੇਰੇ ਬੱਚੇ ਦੇ ਗੋਡੇ ਦੁਖਦੇ ਨੇ।
ਹਾਂ। ਚੱਲ ਫਿਰ ਮੈਂ ਡਗਾਵਾਂਗੇ ਨਾ, ਦੁੱਧ ਦੀ ਘੁੱਟ ਲਿਆਵਾਂਗੇ।
ਚੱਲ ਦੇਖਦੇ ਆ, ਨਹੀਂ ਫਿਰ ਆਪਾਂ ਥੋੜੀ ਮੁੱਠੀ ਕੱਖ ਵੀ ਲੈ ਕੇ ਆਵਾਂਗੇ ਮੱਝ ਨੂੰ।
ਹਾਂ, ਫਿਰ ਐਂ ਕਰ ਲੈਣਾ।
ਸੂਈ ਹੋਈ ਆ।
ਚੱਲ ਤੂੰ ਉੱਥੇ ਬਹਿ ਜੀ, ਮੈਂ ਡੇਕ ਦੂੰਗੀ।
ਚੱਲ ਦੇਖਦੇ ਆ, ਚੱਲ ਦੇਖਦੇ ਆਗੇ।
ਆ
ਆਹ ਆ ਦੇਖ ਕਿਤੇ ਕਿਹਦਾ ਫੋਨ ਆ ਗਿਆ ਮੱਚਣਾ ਹੈ।
ਉਹਨਾਂ ਦਾ ਹੀ ਲੱਗਦਾ ਹੈ। ਸੁਣ ਲੈ,
ਲੈ ਉਹਨਾਂ ਦੀ ਆ ਗਿਆ। ਓਹੋ, ਨਹੀਂ ਬਹੂ ਦਾ ਫੋਨ ਆ।
ਕਹੀ ਦੇ ਸਿੱਟ ਜਾਣੀ।
ਹੈਲੋ,
ਹੈਲੋ।
ਹਾਂ ਭਾਈ।
ਹਾਂ ਬੋ, ਗੋਹਾ ਡੇਗਣ ਆਈ।
ਉਹ ਨਾ ਧੀਏ, ਮੇਰੇ ਗੋਡੇ ਬਣਾਏ ਹੋਏ ਨੇਗੇ, ਤਾਂ ਕਰਕੇ ਨੀ ਮੈਥੋਂ ਆਇਆ ਗਾ।
ਫਿਰ
ਮੈਂ ਕੁੜੀ ਲਿਆਂਦੀ ਐ ਇਸ ਕੀਰੀ ਚੋਂ।
ਕੁੜੀ ਤਾਂ ਲਿਆਂਦੀ ਅਸਕੀਰੀ ਚੋਂ, ਸਾਨੂੰ ਤਾਂ ਕੀ ਭਾਗ ਆ। ਗਾਹਾਂ ਮੇਰੀ ਮਾਂ ਵਗ ਗਈ, ਸਾਡੀ ਪਾਲੋ ਢਿੱਲੀ ਹੋ ਗਈ ਤੇ ਉੱਥੇ ਵਗ ਗਈ, ਤੇ ਤੂੰ ਲੋੜਾ ਹੀ ਪਾਤਾ।
ਨਾ
ਫਿਰ ਉਹੀ ਤਾਂ ਗੱਲ ਆ, ਫਿਰ ਕਹਿ ਕਹਿ ਦਿੰਦੇ ਵੀ ਦੁੱਧ ਦੇ ਦੋ, ਉਹ ਦੇ ਦੋ, ਫਿਰ ਬੇੜੇ ਦੇ ਗੋਹਾ ਅੰਬੋ ਸਾਡਾ ਗੋਹਾ ਸੁੱਟ ਕੇ ਜਾ, ਸਾਡਾ ਤਾਂ ਢੇਰ ਲੱਗਿਆ ਪਿਆ ਗੋਹੇ ਦਾ।
ਨੀ ਕੋਈ ਨਾ ਧੀਏ, ਦੁੱਧ ਦੇ ਫਿਰ ਦੁੱਧ ਮੈਂ ਘੁੱਟ ਜਾਣੀ ਐ, ਤੂੰ ਆਇਆ ਉਹ ਕਰੀ ਜਾਨੀ ਐ। ਉਹ ਤਾਂ ਸੁੱਖ ਨਾਲ ਮਹੀਨਾ ਹੋ ਗਿਆ ਮੈਨੂੰ ਸਿੱਟਦੀ ਨੂੰ। ਹੈਂ,
ਫਿਰ ਤੂੰ ਮੁੜ ਕੇ ਜਵਾਬ ਸਵਾਲ ਤਾਂ ਦੇ ਦਿੰਦੀ, ਫਿਰ ਮੈਂ ਆਪਦੀ ਮਾਂ ਨੂੰ ਨਾ ਤੋਰਦੀ।
ਕੋਈ ਨਾ, ਅੱਜ ਮੈਂ ਕੁੜੀ ਲਿਆਂਦੀ ਐ ਸਕੀਰੀ ਚੋਂ, ਮੈਂ ਉਹ ਅੱਜ ਨਾਲ ਆਉਣੀ ਆ, ਮੈਂ ਸਟਿਆ ਜੂ ਤੁਹਾਡਾ ਭਾਈ ਗੋਹਾ।
ਚੱਲ ਸੁੱਟ ਕੇ ਜਾਓ ਚੰਗਾ ਫਿਰ।
ਨਾ ਕੱਖ ਲਵਾ, ਮੁੱਠੀ ਕੱਖ ਹੈਗੇ ਨੇ ਤੁਹਾਡੇ?
ਨਾ ਕੱਖ ਤਾਂ ਸਾਡੇ ਤੋੜਾ ਤੱਪਾ ਜਿਹਾ ਹੀ ਆਉਂਦਾ।
ਨਾ ਭਾਈ, ਭਾਈ ਤੋੜਾ ਤਾਂ ਪੈ, ਮੈਂ ਤਾਂ ਮੁੱਠੀ ਤਾਂ ਮੈਨੂੰ ਜਾਣੇ ਪੈਣਗੇ, ਸਾਡੀ ਮੱਝ ਸੂਈ ਹੋਈ ਆ।
ਚੱਲ ਕੱਟ ਆਪਾਂ ਡੇਗ ਗਏ ਉਹਨਾਂ ਨਾਲ ਕੱਖ ਲਿਆਵਾਂਗੇ।
ਚੱਲ ਮੈਂ ਆਉਣੀ ਹੈਗੀ।
ਚੱਲ ਕੋਈ ਨਾ, ਆ ਜਾ, ਪਹਿਲਾਂ ਘਰੇ ਤਾਂ ਗੋਹਾ ਤਾਂ ਸੁੱਟ ਦੇ ਆ ਕੇ।
ਕੋਈ ਨੀ, ਕੁੱਖ ਨੀ ਗਈ ਥੱਬਾ ਹੈਗਾ ਲੈ।
ਉਹ ਜੇ ਹਾਂ, ਆ
ਹੈਂ, ਕੱਖ ਕਿਤੇ ਕੋਈ ਹੋਰ ਲੈ ਕੇ ਜਾਵਾਂਗੇ ਅਸੀਂ। ਕਰਦੀ ਉਹ ਕੀ ਨੇ ਜੱਟੀਆਂ ਚਾਂਬਲੀਆਂ ਹੋਈਆਂ।
ਆ ਚੱਲੀਏ, ਆ ਜਾ।
ਹਾਂ ਚੱਲ ਮੈਂ ਭਾਂਡਾ ਚੱਕ ਲਾ, ਦੁੱਧ ਲੈ ਕੇ ਆਵਾਂਗੇ, ਘੁੱਟ ਜੇ ਦੇਊਗੀ ਤੇ ਬਹੂ ਇਹਨਾਂ ਦੀ ਬਾਹਲੀ ਉਹ ਆ ਗਈ ਲੜਾਕਣ ਜੀ। ਗੋਹਾ ਗੋਹਾ ਨੀ ਆਪਾਂ ਪਾਤੀਆਂ ਜੇ ਕਹਣੀਆਂ ਗੋਹਾ ਪਾਥ ਦੇ ਪੱਥਾ ਨਹੀਂ ਆਂਦਾ ਵੀਰ।
ਆਪਾਂ ਨੀ ਬਚਦੀਆਂ ਪੁੱਛਦੀਆਂ।
ਉਹ ਆਪਾਂ ਨੂੰ ਕੀ ਲੋੜ ਪਈ ਆ, ਦੋ ਪੱਠੇ ਹੋਣਗੇ ਸਿੱਟ ਕੇ ਪਰੇ ਵਗ ਜੀ।
ਹਾਂ ਬਸ
ਉਹ ਜੱਟੀਆਂ ਖਾ ਖਾ ਫੁੱਲੀ ਜਾਂਦੀਆਂ ਨੇ, ਗੋਹਾ ਦਾ ਤਾਂ ਥੱਲੇ ਸਿੱਟ ਨਹੀਂ ਸਕਦੀਆਂ।
ਪਾਣੀ ਭਰਦੀ ਬਸ। ਹਾਂ
ਉਹ ਪਤਾ ਨੀ ਪਈ ਆ ਲੈ ਕੱਪੜਾ ਲਈ ਪਈ ਆ ਸੌਰੀ ਐ ਤੂੰ ਗੋਹਾ ਸਿੱਟਦਾ।
ਲੈ ਲੈ ਸਾਰਾ ਗੋਹਾ ਪਿਆ ਮੈਂ ਇਹਨਾਂ ਦਾ।
ਵਾਹ, ਮੈਂ ਸਮਝ ਲੈ ਕੁੜੇ, ਇਹ ਕਿਹੜਾ ਪਈਆਂ ਤੂੰ
ਹਾਂ ਪਈ ਆ ਲੈ ਮੌਜ ਨਾਲ
ਆ ਗਈ ਅੰਬੋ।
ਆ ਆ ਗਈ ਫਿਰ।
ਆ ਗਈਆਂ।
ਲੈ ਉਹ
ਤਿੰਨ ਵਜੇ ਤੇਰਾ ਗੋਹਾ ਜ਼ਿਆਦਾ ਆ ਗਿਆ ਤਾਂ ਤੜਕੇ ਦਾ ਸਨੇਰ ਲੱਗਿਆ ਪਿਆ।
ਇਹ ਗੱਲ ਸੁਣ ਮੇਰੀ, ਦੁੱਖ ਦਾ ਸੁੱਖ ਦਾ ਹੁੰਦਾ ਬਿੱਲਿਆ, ਗੋਡੇ ਦੁਖਦੇ ਨੇ।
ਗੋਡੇ ਦੁਖਦੇ
ਅੰਬੋ ਟਾਈਫਾਇਡ ਹੋਇਆ ਪਿਆ ਮੈਨੂੰ ਤਾਂ, ਪੁੱਛ ਨਾ ਬੁਲਾਈ।
ਅੱਛਾ ਨਾ ਫਿਰ ਤੇਰੀ ਮਾਂ ਸੱਸ ਨਾ ਜਾਂਦੀ, ਟਾਈਫਾਇਡ ਹੋਇਆ ਪਿਆ
ਸੱਸ ਨੂੰ ਧੀ ਦਾ ਹੇਜ ਮਾਰ ਕੇ ਕਹਿੰਦੀ ਮੇਰੀ ਧੀ ਬਿਮਾਰ ਆ, ਉੱਥੇ ਜਾ ਕੇ ਤਾਂ ਕੰਮ ਕਰੂਗੀ ਵਾਧੂ।
ਹਨਾ, ਤੇ ਤੂੰ ਕਹਿੰਦੀ ਮੈਂ ਵੀ ਬਿਮਾਰ ਹੀ ਆ।
ਫਿਰ ਉਹੀ ਤਾਂ ਗੱਲ ਆ, ਨੂੰਹਾਂ ਨੂੰ ਕੌਣ ਦੇਖਦਾ, ਮੈਨੂੰ ਤਾਂ ਬਿਮਾਰ ਨੂੰ ਮੰਜੇ 'ਚ ਪਈ ਨੂੰ ਛੱਡ ਗਈ। ਫਿਰ ਸੱਸਾਂ ਤਾਂ ਸੱਸਾਂ ਹੀ ਹੁੰਦੀਆਂ ਨੇ,
ਉਹ ਤਾਂ ਗੱਲ ਹੈਗੀ ਆ।
ਇਹ ਤਾਂ ਨਹੀਂ।
ਜੇ ਸੱਸਾਂ ਮਾਵਾਂ ਬਣ ਜਾਣ ਫਿਰ ਕਾਹਦੀਆਂ ਗੱਲਾਂ ਨੇ।
ਉਹ ਫਿਰ ਰੋਂਦੀਆਂ ਨੀ ਧੀਆਂ, ਮਾਵਾਂ ਜੇ ਸੱਸਾਂ ਮਾਵਾਂ ਬਣ ਜਾਣ, ਗੱਲ ਕਰ ਬਣਦੀਆਂ ਨੀ।
ਉਹੀ ਤਾਂ ਗੱਲ ਆ ਫਿਰ। ਮੈਨੂੰ ਤਾਂ ਉਹਦੇ ਪਰਸੋਂ ਲੋਹੜੇ ਦਾ ਤਾਪ ਚੜਿਆ, ਮੈਂ ਤਾਂ ਉੱਠ ਕੇ ਚਾਹ ਕਰੀ, ਆਪ ਉੱਠੀ ਵੀ ਨਹੀਂ।
ਓਹੋ, ਮਾੜੀ ਗੱਲ ਆ।
ਹਾਂ ਤੂੰ ਸਮਝਾਇਆ ਕਰ, ਤੇਰੀ ਤਾਂ ਭੈਣ ਬਣਦੀ ਹੈ ਤੇਰੀ ਤਾਂ ਤੇਰੇ ਨਾਲ।
ਹਾਂ ਨੀ ਗੱਲ ਸੁਣ ਧੀਏ, ਅੱਜ ਕੱਲ ਕੋਈ ਨੀ ਮੰਨਦੀਆਂ।
ਕਿੱਥੇ ਮੰਨਦੀਆਂ ਨੇ।
ਆਪਦੀਆਂ ਚਲਾਉਂਦੀਆਂ ਨੇ ਜੀ ਜੱਟੀਆਂ ਦਾ ਹੀ ਗੱਲ ਆ, ਖਾ ਖਾ ਫੁੱਲੀਆਂ ਪਈਆਂ ਨੇ, ਕਿਸੇ ਵੇਲੇ ਗਿੱਟਾ ਨੀ ਦੁਖਦਾ, ਗੋਡਾ ਨੀ ਦੁਖਦਾ, ਕੰਮ ਕਰ ਸਕਦੀਆਂ। ਤੂੰ ਆਪਦੇ ਕਣੀ ਦੇਖ ਲੈ। ਹਾਂ, ਆਹ ਪਈਆਂ ਚੰਗਾ ਸੂਟ ਚਾੜਿਆ ਤੇਰੇ ਕਹਿੰਦੇ ਟਾਈਫਾਇਡ।
ਹੂੰ।
ਸਾਨੂੰ ਤਾਂ ਭਾਈ ਸਰਦਾ ਨੀ, ਮੈਂ ਤਾਂ ਗਿੱਟੇ ਗੋਡੇ ਦੁਖਦੇ ਨੇ, ਐ ਤਾਂ ਉਹੀ ਕਰਨਾ ਤੇ ਉਹੀ ਖਾਣਾ।
ਚੱਲ ਫਿਰ ਅੰਬੋ, ਉਹ ਤਾਂ ਗੱਲ ਹੈਗੀ, ਅਸੀਂ ਕਿਹੜਾ ਸੋਥੋਂ ਸੀਂਦ ਕਰਾਉਣੇ ਆਗੇ।
ਵੇ ਸੀ ਹੁਣ ਤਾਂ ਤੈਨੂੰ ਮੈਂ ਦੱਸਦੀ ਆ, ਹੁਣ ਮਹੀਨਾ ਹੋ ਗਿਆ ਪੂਰਾ ਤੇ ਤੇਰੀ ਸੱਸ ਆ ਗਈ, ਉਹਨੂੰ ਕਹਿ ਮੈਂ ਤਾਂ ਹੁਣ ਸਿੱਟ ਨਹੀਂ ਸਕਦੀ, ਮੇਰਾ ਸਾਡੀ ਕੁੜੀ ਨੇ ਵੀ ਜਾਣਾ, ਇਹਨੂੰ ਸੱਦਿਆ ਜਵਾਕੜੀ ਨੂੰ ਮੈਂ ਤਾਂ ਚਾਰ ਦਿਨ
ਹੋਰ ਮੈਂ ਇੱਥੋਂ ਨਹੀਂ ਬਾਹਲੇ ਦਿਨ ਰਿਹਾ ਜਾਂਦਾ, ਮੈਂ ਤਾਂ ਅੱਜ ਦਾ ਦਿਨ ਹੀ ਇਹਦੇ ਨਾਲ ਆ ਗਈ।
ਇਹਦਾ ਗੋਹਾ ਦੀ ਮਾਰ ਸੱਦਿਆ ਮੈਂ।
ਚੱਲ ਕੋਈ ਨਾ, ਤੁਸੀਂ ਅੱਜ ਦਾ ਡੰਗ ਤਾਂ ਸਾਰ ਜੋ ਮੇਰਾ।
ਅੱਜ ਤਾਂ ਅਸੀਂ ਡੇਗ ਦਾਂਗੇ।
ਚਲ ਕੋਈ ਨਾ, ਅੱਜ ਅਸੀਂ ਸਿੱਟਾਂਗੇ ਗੋਹਾ। ਤੇਰੀ ਸੱਸ ਨੂੰ ਭਾਈ ਕਹਿ ਦੀ।
ਮੈਂ ਤਾਂ ਫੋਨ ਕਰ ਦੂੰ ਭਈ ਆਪਦਾ ਆ ਜਾ।
ਹਾਂ, ਵੀ ਉਹਦਾ ਜਵਾਬ ਦੇਗੀ ਅੰਬੋ ਤਾਂ ਵੀ ਗੋਹਾ ਸਿੱਟਿਆ ਨਹੀਂ ਆਂਦਾ, ਮੈਂ ਤਾਂ ਗੋਡੇ ਵਾਲੇ ਦੁਖਦੇ ਆ ਧੀਏ।
ਅੱਛਾ, ਚੇਪੀਆਂ ਲਵਾਈਆਂ ਨੇ?
ਚੇਪੀਆਂ ਲਵਾਈਆਂ ਨੇ, ਤੁਰਿਆ ਨਹੀਂ ਜਾਂਦਾ।
ਅੱਛਾ, ਮੇਰੀ
ਆ ਜਾ ਚੱਲੀਏ।
ਹਾਂ ਚੱਲ,
ਸੱਸ ਦਾ ਤਾਂ ਕੁਛ ਦੁਖਦਾ ਨਹੀਂ ਸੁੱਖਦਾ ਨਹੀਂ, ਉਹ ਤਾਂ ਆਪ ਸਟੀ ਵਰਗੀ ਐ।
ਉਹ ਤਾਂ ਘੋੜੇ ਵਰਗੀ ਆ, ਸਿੱਟ ਸਕਦੀ ਆ।
ਹਾਂ, ਜਾਣਾ ਕਿਉਂ ਨਹੀਂ ਡੇਗਦੀ?
ਉਹ ਤਾਂ ਚੰਬਲ ਹੀ ਨਹੀਂ ਸੜਦੀ।
ਹਾਂ, ਮੈਂ ਤਾਂ ਉਹੀ ਗੱਲ ਆ, ਫੇਰ ਲੱਤਾਂ ਘੜੀਸ ਕੇ ਕਰਦੀ ਆ।
ਚੱਕ ਡੋਲੂ ਚੱਲੀ।
ਚੱਲ
ਲੈ ਆ ਦੁੱਧ ਪਾ ਦੀ ਨਾ ਲੱਸੀ ਪਾ ਦੀ ਆ ਪਿਆ।
ਕੋਈ ਨਾ, ਦੁੱਧ ਤੇ ਲੱਸੀ
ਖੁੱਲੇ ਜਿਹੇ ਮਾਰੇ ਨਾ ਪਾ ਦੀ, ਕਿਤੇ ਘੁੱਟ ਕੁ ਪਾ ਕੇ ਧਰ ਦੇ, ਸਾਡਾ ਦੋ ਜਣੇ ਚਾਹ ਦਾ ਵਧੀਆ ਟੰਗ ਸਾਰ ਦੇ ਕਿਹੜਾ।
ਕੋਈ ਨਾ ਪਾ ਦੂੰਗੀ ਅੰਬੋ, ਉਹ ਤਾਂ ਸਾਡੀ ਵੀ ਮੱਝ ਤੋਕੜ ਜੀ ਹੋਈ ਪਈ।
ਨਹੀਂ ਕੋਈ ਨਾ, ਸਾਡੇ ਤਾਂ ਉਹੀ ਗੱਲ ਆ, ਨਾ ਕਿੰਨੀ ਦੁੱਧ ਖਾਵੇ ਜੱਟੀਆਂ ਦੇ, ਫੇਰ ਵੀ ਕਹਿੰਦੇ ਨੇ ਹੈ ਨਹੀਂ ਥੋੜਾ।
ਤਾਂ ਨੀਤ ਮਾੜੀ ਆ ਜਾ।
ਪਾ ਦੂੰਗੀ, ਤੂੰ ਗੱਲਾਂ ਨਾ ਮਾਰ, ਬੜੀ ਗੋਹਾ ਤਾਂ ਸੱਟ ਦੇ।
ਵਾਹ, ਕੰਮ ਤੋਂ ਤਾਂ ਕਿ ਸਾਡਾ ਆਹ ਕਰ ਜੋ, ਸਾਡਾ ਆਹ ਕਰ ਜੋ, ਦੁੱਧ ਵੇਲੇ ਆ ਕੇ ਸਾਡਾ ਥੋੜਾ ਜਿਹਾ। ਵਾਹ,
ਆਣੀ
ਦਿਮਾਗ ਖਾ ਲਿਆ ਨੀ ਆ ਕੇ, ਕੰਮ ਦਾ ਡੱਕਾ ਕਰਨਗੀਆਂ ਪਤਾ ਨੀ ਨਾ।
ਮੈਂ ਝਾੜੂ ਲਾਉਣੀ ਆ ਹੈਂ।
ਲਾ ਦੇ।
ਆਹੋ, ਜੇ ਤੈਨੂੰ ਬਹੂ ਕਹਿਣ ਲੱਗੀ ਨਾ ਵੀ ਮੈਨੂੰ ਗੋਹਾ ਪੱਥ ਦੇ, ਐਵੇਂ ਨਾ ਕਹਦੀ ਪੱਥਿਆ ਪੁੱਥਿਆ ਨਹੀਂ ਜਾਂਦਾ।
ਹਾਂ, ਹਮ। ਮੈਂ ਨਹੀਂ ਪੱਥਦੀ, ਮੈਨੂੰ ਟਾਈਮ ਨਹੀਂ ਹੈਗਾ ਸੰਬਰ ਤੇ ਇੱਧਰੋਂ।
ਹਾਂ, ਆਹੋ, ਕਹਿੰਦੇ ਸਾਥੋਂ ਨੀ ਵੀਰ ਪੱਥਿਆ ਜਾਂਦਾ।
ਮੈਂ ਤਾਂ ਕੱਲਾ ਡੇਗੂ।
ਵਾਹ, ਆਪਾਂ ਨੂੰ ਕੀ ਲੋੜ ਪਈ ਆ, ਤੇਰਾ ਮੋਟਾ ਮੋਟਾ ਸਿੱਟ ਦਿਆ ਕਰੇ।
ਹੋਰ ਮੋਟਾ ਹੀ ਪਾਉਂਗੀ।
ਆ ਨਾ ਮੈਂ ਜਵਾਬ ਦੇਤਾ, ਹੁਣ ਮੈਂ ਸਿੱਟਿਆ ਨੀ ਜਾਂਦਾ।
ਠੀਕ ਆ।
ਚੱਲ ਹੁਣ ਦੋ ਦਿਨ ਤੂੰ ਕਰਾ ਜਾਏਂਗੀ ਨਾਲ। ਵਾਹ, ਦੁੱਧ ਵੇਲਤਾ ਕਹਿੰਦੀ ਸਾਡੇ ਮੱਝ ਦੇ ਤੇ ਥੋੜਾ ਜਿਹਾ ਦਿੰਦੀ ਆ।
ਹੋਰ
ਹਾਂ, ਉਹ ਕਰਦੀਆਂ ਨੇ ਨਹੀਂ ਕਿਸੇ ਕਹਿੰਦੀ ਖੜ ਜਾ, ਇਹਦਾ ਪਸ਼ੂ ਹੋਰ ਨਾ ਟੱਕਰ ਮਾਰਨ ਤੇਰੇ।
ਇਹਨਾਂ ਦੇ ਤਾਂ ਡੰਗਰ ਹੀ ਭੈੜੇ ਨੇ। ਹੋਰ ਇਹ ਤਾਂ ਭੈੜੀ ਐ, ਮਾਰਦੀ ਐ,
ਵਾਹ, ਹਾਂ, ਗੋਡਾ ਕੜਾਓ ਤੋੜ ਦੇਣਾ, ਅੱਗੇ ਹੱਡ ਦੁਖਦੇ ਆ।
ਜਮੀ ਬਿਠਾ ਦੇਣਗੇ ਤੈਨੂੰ ਤਾਂ।
ਵਾਹ, ਉੱਠ ਜਾ ਨੀ ਕੁੱਤੇ ਦੀਆਂ।
ਲਚਕਾ ਦੇ ਫੋਨ।
ਉਹ ਕੁੱਤੇ ਮਸਤ ਬਹਿ ਆ ਮਾੜਾ ਜਿਹਾ। ਓਹੋ, ਉਹ ਰੂੜ ਤੇ ਮੰਗਵਾਈ ਚੰਗਾ। ਵਾਹ,
ਰੂੜੀ ਵੀ ਮੰਗਾ ਲੂ ਮੈਂ ਤਾਂ।
ਸੱਟ ਤਾਂ ਅੰਬੋ।
ਹਾਂ, ਸਿੱਟੀ ਜਾਂਦੀ ਆ ਬਿੱਲਿਆ।
ਜੇ ਤੂੰ ਐ ਕਰੇ ਅੰਬ ਬਣ ਕੇ ਆ ਕੁੜੀ ਤੋਂ ਪੱਥਾ ਦੇ ਗੋਹਾ।
ਸੱਤ ਪੁੱਤ ਪੱਥਿਆ ਨਹੀਂ ਜਾਂਦਾ। ਇਹ ਕੁੜੀ ਨੇ ਤਾਂ ਜਾਣਾ ਵੀ ਅੱਜ, ਮੈਂ ਤਾਂ ਤੁਹਾਡੇ ਗੋਹੇ ਦੀ ਮਾਰੀ ਨੇ ਰੱਖੀ ਤੀ, ਇਹਨੇ ਜਾਣਾ, ਬੱਸ ਆਉਣ ਵਾਲੀ ਹੈਗੀ।
ਉਸ ਸਮੇਂ ਤਾਂ ਐ ਕਹਿੰਦੀ ਚੱਲ ਕੁੜੇ ਪੱਥ ਜਾਂਦੀ ਆ।
ਨਾ ਵੀ ਪੱਥਿਆ ਤੇ ਨਹੀਂ ਜਾਂਦਾ, ਤੇਰੀ ਸੱਸ ਆਪੀ ਪੱਥ ਲੂ ਆ ਕੇ। ਹਾਂ, ਨਾ ਫੇਰ ਨਾ ਮੁੜੇ ਭਾਈ, ਰੂੜ ਤੇ ਸਿੱਟ ਦਿੰਦੀ, ਕਹਿੰਦੀ ਰੂੜ ਤੇ ਸਿੱਟ ਦਿਆਂਗੇ।
ਉਹਦਾ ਕੀ ਪਤਾ, ਮੇਰੀ ਸੱਸ ਦਾ ਤਾਂ ਚਾਰ ਦਿਨ ਨਾ ਮੁੜੇ।
ਵਾਹ, ਹੁਣ ਗੋਡੇ ਕੌਣ ਸਕਦਾ ਗੋਹਾ।
ਚੱਲ ਮਰਜ਼ੀ ਆ ਤੁਹਾਡੀ, ਮੈਂ ਤਾਂ ਕਹਿੰਦੀ ਤੇ ਚੱਲ ਜੇ ਪੱਥ ਦਿੰਦੀ ਆ।
ਹਾਂ,
ਚੱਲ ਦੇਖ ਤਾਂ ਚੱਲੀਏ ਫਿਰ।
ਚੱਲ ਚੱਲ ਪੋਦੇ ਆਪਾਂ ਦੁੱਧ ਪਾਤਾ, ਉਹ ਲੱਸੀ ਪਾਤੀ ਹੋਣੀ ਆ ਉਹ।
ਚੱਲ। ਹਾਂ, ਦੇਖਦੀ ਆ।
ਮੈਂ ਕਹਿੰਦੀ ਸੀ ਅੰਬੋ, ਦੇਖੀ ਤਿੰਨ ਸਾਢੇ ਤਿੰਨ ਹੋ ਗਏ ਕੁੜੇ, ਉਹ ਤਾਂ ਖੇਤੋਂ ਹੀ ਨਹੀਂ ਆਇਆ।
ਹਾਂ
ਜੇ ਤੂੜੀ ਦਾ ਟੋਕਰਾ ਪਾ ਦਿੰਦੀ ਆ, ਸੰਨੀ ਕਰ ਦਿੰਦੀ ਆ।
ਇੰਨਾ ਟਾਈਮ ਨਹੀਂ ਸਾਨੂੰ।
ਨੀ ਧੀਏ, ਹੱਥ ਬੰਨਦੇ ਆ, ਇੰਨਾ ਨਹੀਂ ਹੁੰਦਾ ਹੈਗਾ। ਤੂੰ ਤਾਂ ਇਹੀ ਗੱਲ ਆ, ਕੱਖਾਂ ਹੀ ਥੱਬੀ ਨਾ ਕਹੀਂ ਸਾਡਾ ਤੋੜਾ ਦੱਪਾ ਹੋ।
ਹਾਂ, ਲੈ ਦੇਖ ਲੈ।
ਚੱਲ ਵੱਢ ਲਈ ਕੱਖ।
ਉਹ ਹੁਣ ਸੰਨੀ ਵੀ ਕਰਦੇ ਨੀ। ਗੱਲ ਸੁਣ ਮੇਰੀ ਧੀਏ, ਤਾਂ ਇੰਨਾ ਵੀ ਨੀ ਲਾਲਚ ਕਰਨਾ ਹੁੰਦਾ। ਹੁਣ ਸੰਨੀ ਸੱਥ ਹੁੰਦੀਆਂ, ਸਾਨੂੰ ਪੈਸੇ ਦੇਂਗੇ ਤੇ ਪੱਚੀ ਸੌ ਪਿੱਛੇ ਤੇਰੀ ਮੰਮੀ ਟੱਪ ਦੀ ਦੀ ਤੇਰੀ ਸੱਸ ਕਹਿੰਦੀ ਪੱਚੀ ਸੌ ਵੀ ਬੋਲ ਹੋ ਲੈ, ਕੋਈ ਸੰਨੀ ਕਰਦੇ ਕਰਦੇ ਆ
ਅਸੀਂ ਤਾਂ ਜਾਂਦੇ ਹਾਂ। ਹਾਂ ਹਾਂ।
ਕਰਾ ਲਓ ਕੰਮ, ਕੰਮ ਵਾਲੀਆਂ ਵੀ ਬਾਹਲੇ ਨਖਰੇ ਕਰਦੀਆਂ ਨੇ, ਵੱਢਣ ਜੋਗਰੀਆਂ ਨੇ ਪੂਰੀਆਂ।
ਸੰਨੀ ਅਸੀਂ। ਹਾਂ
ਵੀ ਦੱਸ ਜੇ ਸੰਨੀ ਦਾ ਟੋਕਰਾ ਰਲਾ ਜਾਓਗੇ ਕੀ ਹੁੰਦਾ ਸਾਨੂੰ? ਦੁੱਧ ਤਾਂ ਪਾ ਦੋ ਕਿ ਮੈਨੂੰ ਕਿੱਲੋ ਪੱਕਾ।
ਚਲੋ ਆਹ ਨੀ ਕੋਲੇ ਲਿਆ ਵੀਰ ਉਹ
ਲੈ ਅੰਬੋ,
ਘਾਟਾ ਲਾਤਾ।
ਓਹੋ ਲਿਆ ਲੱਸੀ।
ਲੈ ਠੰਡੀ ਆ ਲੱਸੀ, ਪੀ ਕੇ ਠੰਡੀ ਹੋ ਜੀ।
ਚਲੋ ਤੇ ਉਹ ਹਾਂ ਹਾਂ ਠਾ ਚੱਲ ਤਾਂ ਰੰਗ ਲਾ ਤੇ ਤੀ ਉਹ।
ਹਾਂ, ਦਿਮਾਗ ਬਾਹਲਾ ਗਰਮ ਰੱਖਦੀ ਆ ਤੂੰ।
ਚੱਲ ਲੈ ਉਹ ਫੜ, ਉਹ ਦੁੱਧ ਪਾਤਾ।
ਦੁੱਧ ਪਾਤਾ।
ਹੁਣ ਸੱਟ ਜੀ ਦੋ ਦਿਨ ਹੋਰ, ਜਿੰਨੇ ਦਿਨ ਮੇਰੀ ਮਾਂ ਨਹੀਂ ਆਉਂਦੀ।
ਦੇਖ ਤਾਂ ਲੈ।
ਹਾਂ ਦੇਖੂੰਗੀ ਮੇਰੇ ਜੇ ਗੋਡਾ ਠੀਕ ਹੋ ਗਿਆ ਤੀ ਫੇਰ ਤਾਂ ਮੈਂ ਸਿੱਟ ਕੇ ਜਾਊਂ, ਨਹੀਂ ਫੇਰ ਤੁਸੀਂ ਆਪ ਹੈ।
ਲੈ ਦੇਖ ਲੈ। ਆਹ ਤਾਂ ਦੇਖ ਲੈ ਇੱਧਰ, ਜਮੇ ਹੀ ਦੁੱਧ ਕੱਚੀ ਲੱਸੀ।
ਚੱਲ ਕੋਈ ਨਾ, ਚੱਲ ਚਾਹ ਪਾ ਕੇ ਦੇਖਾਂਗੇ।
ਬਥੇਰਾ ਸੰਘਣਾ ਗਾ।
ਸੋਹਣੀ ਵਾਲੀ ਆ, ਸੋਹਣੀ ਵਾਲੀ ਆ।
ਹੂੰ, ਵਿੱਚ ਪਾਣੀ ਪਾਤਾ। ਪਾਣੀ ਨੇ ਸੰਨੀ ਕਰਦੀ।
ਉਹ ਮੇਰੀ ਸੱਸ ਤਾਂ ਵਧੀਆ ਦੇ ਦਿੰਦੀ ਸੀ ਇਹਦੇ ਸਰੀਰ ਪਿਆ ਉਹ ਗੋਲ ਤੇ ਦੋ ਦਿਨ ਇਹਦਾ।
ਨੀ ਦੇਖ ਲੈ, ਨਾਲ ਤਾਂ ਕਿੱਲੋ ਪੱਕਾ ਦੁੱਧ ਲੈ ਗਈਆਂ, ਨਾਲੇ ਲੱਸੀ ਲੈ ਗਈਆਂ, ਤੇ ਖੀਰ ਵਰਗੀ ਲੱਸੀ ਹੈਗੀ, ਇੰਨੀ ਸੰਘਣੀ, ਤੇ ਹਜੇ ਨਖਰੇ ਕਰਦੀਆਂ ਨੇ। ਹੁਣ ਕੰਮ ਕਰਾਉਣ ਵਾਲੀ ਤਾਂ ਵੀ ਕੰਮ ਕਰਾਉਣ ਦਾ ਨਹੀਂ ਹੈਗਾ।
ਉਹ ਕਿੱਡੀ ਕੁ ਦੂਰ ਆ ਬਾਡਾ ਬੂਡਾ ਇਹਨਾਂ ਦਾ, ਆਏ ਨਹੀਂ ਸਰਿਆ ਵੀ ਘਰੇ ਪਏ ਤੇ ਥੱਬਾ ਇੱਥੇ ਪਾ ਕੇ ਦੇ ਦੀ ਬੱਠਲ।
ਅੱਛਾ, ਰੁੱਖੀ ਵਾਲੀ ਐ।
ਉਹ ਤੇਜ਼ ਵਾਲੀ ਆ ਭਾਈ। ਆਹੋ ਲੈ ਮੁੰਡਾ ਵੱਡੀ ਨਾ ਦਾ ਚੱਕ ਉਹ ਉਹ ਮਸਾਈਆਂ ਭਾਈ, ਉਹ ਤੇ ਬਾਈ ਦੂਰ ਆ ਵਾਡਾ ਨਾ ਤਾਂ।
ਚੱਲ ਤੂੰ ਪੁੱਛ ਕੱਢੀਏ ਕੱਖ।
ਵੇ ਪੁੱਤ,
ਹਾਂ ਬੋ, ਦੱਸਾਂ ਬੋ।
ਵੇ ਪੁੱਤ, ਅਸੀਂ ਤਾਂ ਨਾ ਤੁਹਾਡੇ ਘਰੋਂ ਆਈਆਂ ਤੀਆਂ ਕੱਖ ਗੋਹਾ ਸੁੱਟ ਕੇ।
ਹਾਂ। ਅੱਛਾ।
ਓਹੋ ਹੰਬ ਗਈ ਮੈਂ ਤਾਂ ਮਸਾਂ ਆਈਆਂ, ਕੱਖਾਂ ਹੀ ਥੱਬੇ ਨੂੰ ਆਈਆਂ ਤੀਆਂ ਪੁੱਤ।
ਕੱਖਾਂ ਦੇਖ ਲਾਂ ਬੋ, ਤੇਰੇ ਸਾਹਮਣੇ ਆ ਤੋੜੇ ਤਾਪੜੇ ਦੇ ਕੱਖ ਨੇ।
ਪਹਿਲਾਂ ਤਾਂ ਪੁੱਤ ਉਹੀ ਗੱਲ ਆ, ਤੇਰੀ ਬਹੂ ਕਹਿੰਦੀ ਸਾਨੂੰ ਥੋੜੀ ਨੇ, ਫਿਰ ਅਸੀਂ ਜਾਈਏ ਕਿੱਥੇ ਪੁੱਤ? ਮੈਨੂੰ ਐਂ ਦੱਸ, ਗੋਹਾ ਤੇ ਤੁਹਾਡੇ ਛੱਡ।
ਚੱਲ ਬਈ ਥੋੜੇ ਲੈ ਜਾ।
ਥੋੜੇ ਤਾਂ ਬਾਈ ਕੋਈ ਨਾ ਵੱਢ ਲਓ, ਚੱਲ ਤੁਸੀਂ ਆਪਦਾ ਦੇਖ ਕੇ ਵੱਢ ਲਓ, ਮੈਨੂੰ ਵੀ ਛੱਡ ਦਿਓ ਦੋ ਕੁ ਦਿਨਾਂ ਦੇ।
ਨਾ ਕੋਈ ਨਾ, ਥੋੜਾ ਹੀ ਵੱਢਾਂਗੇ।
ਵੇ ਪੁੱਤ, ਇਹ ਤਾਂ ਇੱਕ ਟੋਕਰੀ ਲੈ ਕੇ ਜਾਵਾਂਗੇ, ਸਾਡੀ ਮੱਝ ਸੂਈ ਆ, ਨਹੀਂ ਤਾਂ ਸੰਨੀ ਕਰ ਬਾਕੀ ਵੱਢਾਂਗੇ।
ਕੋਈ ਨਾ ਬੋ, ਵੱਢ ਲੈ ਵੱਢ ਲੈ, ਕੋਈ ਨਾ।
ਤੈਨੂੰ ਮੈਂ ਇੱਕ ਹੋਰ ਦੱਸਦੀ ਆ, ਸਾਡੀ ਬਹੂ ਤਾਂ ਬਾਹਲੀ ਉਹ ਕਰੀ ਜਾਂਦੀ ਸੀ, ਤੇਰੀ ਮਾਂ ਕਹਿੰਦੀ ਕੁੜੀ ਹੁਣ ਕੋਲੇ ਵਗ ਗਈ।
ਹਾਂ। ਬਹੂ ਕਹਿੰਦੀ?
ਹਾਂ, ਉਹ ਕਹਿੰਦੀ ਮੈਨੂੰ ਟਾਈਫਾਇਡ ਹੋਇਆ ਪਿਆ, ਮੇਰੀ ਸੱਸ ਮੈਨੂੰ ਛੱਡ ਕੇ ਵਗ ਗਈ।
ਕੀ ਹੋਇਆ ਬਹੂ ਨੂੰ? ਇਹ ਤਾਂ ਗੱਲ ਸੁਣ ਬੋ ਮੇਰੀ, ਗੱਲ ਕਰੀ ਤਾਂ ਦੂਰ ਹੋ ਜਾਂਦੀ ਆ।
ਹਾਂ
ਸੱਤ ਸਾਲ ਹੋ ਗਏ ਮੇਰੇ ਵਿਆਹ ਨੂੰ, ਇਹਦਾ ਟਾਈਫਾਇਡ ਤਾਂ ਉਦੋਂ ਦਾ ਨਹੀਂ ਲੋਟ ਆਉਂਦਾ।
ਵਿੱਚ
ਉਹ ਭਾਈ ਕਿਸੇ ਦੇ ਕੀ ਸਾਰਿਆ ਫਿਰ ਹੁਣ ਟਾਈਫਾਇਡ।
ਉਹੀ ਗੱਲ ਭਾਈ, ਹੁਣ ਮੈਂ ਤੈਨੂੰ ਇਹੀ ਗੱਲ ਦੱਸ ਦਾਂਗਾ ਵੀ ਹੁਣ ਮੇਰੀ ਭੈਣ ਨੂੰ ਹੋਏਗਾ ਟਾਈਫਾਇਡ, ਆਪਣੀ ਕੁੜੀ ਨੂੰ ਪਾਲੋ ਨੂੰ,
ਹਾਂ ਹਾਂ
ਅੱਛਾ।
ਨਾਲੇ ਉਹਦੀ ਸੱਸ ਹੋ ਗਈ ਬਿਮਾਰ।
ਹਾਂ।
ਅੱਛਾ।
ਉਹਨੇ ਮੇਰੀ ਮਾਂ ਨੂੰ ਫੋਨ ਕਰ ਲਿਆ, ਕਹਿੰਦੀ ਮਾਂ ਤੂੰ ਆ ਜਾ ਦੋ ਦਿਨ, ਕਹਿੰਦੀ ਤੂੰ ਲੰਘਾ ਜਾ।
ਉਹ ਉੱਥੇ ਵਗ ਗਈ। ਹੁਣ ਜੇ ਇਹਦਾ ਭਾਈ ਨਹੀਂ ਸਰਦਾ ਸੀ ਅੰਬੋ, ਫਿਰ ਇਹ ਆਪਦੀ ਮਾਂ ਨੂੰ ਸੱਦ ਲੈਂਦੀ।
ਬਸ ਫਿਰ ਜਾਣੀ ਇਹ ਤਾਂ ਚੱਲ ਹਾਂ ਭਾਈ, ਉਹਨੂੰ ਸੱਦ ਲੈਂਦੀ ਦੋ ਦਿਨ, ਫਿਰ ਉਹ ਟਾਈਮ
ਇਹ ਤਾਂ ਹੈ ਹੀ ਭਾਈ।
ਹੈਂ,
ਲੰਘਾ ਜਾਂਦੀ।
ਦੋ ਦਿਨ ਆ ਜਾਂਦੇ।
ਟਾਈਫਾਇਡ ਤਾਂ ਹੁਣ ਮੇਰੀ ਮਾਂ ਨੂੰ ਵੀ ਹੋਇਆ ਸੀ, ਉਹ ਟਾਈਫਾਇਡ ਦੇ ਵਿੱਚ ਹੀ ਕੁੜੀ ਕੋਲੇ ਗਈ ਆ।
ਚਲੋ ਭਾਈ ਸਰਦਾ ਨੀ, ਜਾਣਾ ਪੈਂਦਾ। ਫਿਰ ਸਾਨੂੰ ਕਹਿੰਦੀ ਅੰਬ ਸਾਡੀ ਸੰਨੀ ਕਰ ਦੋ। ਮਾਂ ਪੁੱਤ ਮੈਥੋਂ ਤਾਂ ਸੰਨੀ ਨਹੀਂ ਹੁੰਦੀ, ਉਹ ਤੈਨੂੰ ਪੁੱਤ ਡੀਕੀ ਜਾਂਦੀ ਹੈ, ਕਹਿੰਦੀ ਸੰਨੀ ਕਰਨ ਵਾਲੀ ਖੇਤ ਗਿਆ ਹੋਇਆ।
ਸੰਨੀ ਤਾਂ ਕੋਈ ਨਾ ਅੰਬੋ ਕਰ ਦਾਂਗੇ, ਬਸ ਆਹੀ ਗੱਲਾਂ ਮਾੜੀਆਂ ਨੇ ਉਹਦੀਆਂ।
ਹਾਂ ਚਲੋ ਭਾਈ ਕੀ ਕਹਿ ਸਕਦੇ ਆ ਹਨਾ, ਘਰਾਂ 'ਚ ਇਹੋ ਜਿਹੀ ਕੁਛ ਹੁੰਦਾ ਪੁੱਤ।
ਹੈਂ, ਹੁਣ ਸੱਗੀ ਰੱਤੀ ਸਕੀਰੀਆ ਜਾਏ ਬਿਨਾ ਉੱਥੇ ਵੀ ਨਹੀਂ ਸੀ ਸਰਦਾ ਮੇਰੀ ਮਾਂ ਦਾ।
ਹਾਂ ਨਹੀਂ ਸਰਦਾ ਨੀ ਪੁੱਤ, ਸਾਰਾ ਕੁਛ ਹੀ ਦੇਖਣਾ ਪੈਂਦਾ।
ਸਾਰਾ ਕੁਝ ਦੇਖਣਾ ਪੈਂਦਾਗਾ।
ਉਹ ਚੱਲ ਮੈਂ ਬਹਿ ਨੀ, ਚੱਲ ਪੁੱਤ ਤੂੰ ਲੜਨਾ ਪਈ ਜਾ ਕੇ ਵੀ ਅੰਬਰ ਨੂੰ ਦੱਸੀ ਜਾਂਦੀ ਤੀ।
ਲੜਨ ਵਾਲੀ ਤਾਂ ਗੱਲ ਕੋਈ ਨਹੀਂ ਹੈਗੀ ਅੰਬੋ, ਸਾਡਾ ਤਾਂ ਰੋਜ਼ ਹੀ ਚੱਲਦਾਗਾ ਕਿਚ ਕਿਚ।
ਚੱਲ ਕੋਈ ਨਾ ਪੁੱਤ, ਉਹ ਤਾਂ ਮੈਂ ਸੂਤੇ ਹੀ ਕਰ ਤੈਨੂੰ ਦੱਸਤਾ।
ਹਾਂ
ਉਹ ਬਸ ਐਂ ਕਰਦੀ ਤੀ ਮੈਨੂੰ, ਕਹਿੰਦੀ ਔਖਾ ਹੋਇਆ ਪਿਆ ਅੰਬੋ, ਕੰਮ ਨੀ ਹੁੰਦਾ ਹੈਗਾ ਮੈਥੋਂ।
ਕੋਈ ਨਾ ਕੋਈ ਨਾ ਅੰਬੋ, ਐਂ ਤਾਂ ਚੱਲਦਾ ਹੀ ਰਹਿੰਦਾ ਗਾ।
ਹਾਂ ਚੱਲ ਕੋਈ ਨਾ, ਕਿਆ ਵੱਢ ਜੱਪੇ
ਲੈ ਭਾਈ ਵੱਢ ਲਓ ਫਿਰ, ਜੇ ਵੱਢਣਾ ਫਿਰ ਮੈਂ ਤਾਂ ਪਾਲਕ ਜਿਹਾ
ਲਿਆ ਬਈ,
ਵੱਢ,
ਤੋੜ ਲੈਣਾ ਗਾ, ਫਿਰ ਹੱਥ ਨੇ
ਅਸੀਂ ਵੱਢ ਲੈਨੇ ਆ।
ਮੈਂ ਬਹਿ ਨੀ ਦੋ ਮਿੰਟ, ਤੂੰ ਵੱਢ ਲੈ।
ਆਲੂਆਂ ਦੀ ਸਬਜ਼ੀ ਜੀ ਬਣਾਵਾਂਗੇ, ਫਿਰ ਪਾਲਕ ਲੈ ਜਾਊਂਗਾ ਮੈਂ ਤਾਂ।
ਉਹ ਇਹ ਤਾਂ ਥੋੜੀ ਵੱਢਾਂਗੇ, ਦੋ ਕੁ ਰੁੱਗੀ ਵੱਢਾਂਗੇ, ਬਾਹਲੀ ਨੀ
ਵੱਢ ਲਓ।
ਥੋੜੀ ਵੱਢਾਂਗੇ ਬਈ, ਬਾਲੇ ਨਹੀਂ ਵੱਢਦੇ।
ਵੱਢਦੇ। ਓਹੋ ਗੋਡਿਆਂ ਨੇ ਮਾਰ ਲਿਆ। ਓਹੋ ਨਹੀਂ ਭਾਈ ਬਾਹਲੀ ਦੂਰ ਹੈ, ਹੰਬ ਗਈਆਂ।
ਹੋਰ ਕਿੱਥੇ ਆਈਆਂ ਤੂੰ ਤਾਂ, ਬਾਹਲੀ ਦੂਰ ਆ। ਸੰਨੀ ਪਾ ਦਿੰਦੇ ਤੂੰ ਤਾਂ।
ਓਹੋ ਫੇਰ ਆਪਣੀ ਮੱਝ ਸੂਈ ਤੀ, ਕਹਿੰਦੀ ਮਾੜੀ ਹੁੰਦੀ ਆ ਸੰਨੀ ਪਾਈ।
ਸੁੱਕੀ ਗਿੱਲੀ ਜਿਹੀ ਕਰ ਦਿੰਦੇ, ਫਿਰ ਕੀ ਹੁੰਦਾ ਸੀ?
ਹਾਂ ਚੱਲ ਕੋਈ ਨਾ, ਆਪਾਂ ਤਾਂ ਨਾ ਬੱਠਲ ਕੀ ਬਹੁਤ ਆ। ਉਹ
ਬੱਠਲ ਤਾਂ ਹੋ ਗਿਆ ਫਿਰ।
ਬਸ ਚੱਲ ਬਹੁਤ ਹੋਊਗਾ ਫੇਰ। ਉਹ
ਦੇਖ ਲੈ ਬੜਾ ਜਿਹਾ ਬਹੁਤਾ
ਅੱਬਾ ਕੋਲ ਵੱਢ ਲੈ ਹੁਣ ਤਾਂ ਕਿਹਾ।
ਤਾਂ ਲਾਲਚ ਕਰਦੀ।
ਉਹ ਫੇਰ ਇਹਨਾਂ ਨੇ ਕਹਿੰਦਾ ਦੇਣੇ ਆ, ਇਹ ਤਾਂ ਅੱਗੇ ਮੁੰਡਾ ਕਹਿੰਦਾ ਸਾਡੇ ਥੋੜੀ ਉਹ ਆਪਣੇ ਦੋ ਡੰਗ ਲੰਘ ਜਾਣਗੇ।
ਬਹੂ ਦਾ ਤਾਂ ਜਮੀ ਕਾਨੀ ਕੌਡੀ ਦਾ ਸੁਭਾਅ ਨਹੀਂ, ਵੱਢ ਲੈਣੇ।
ਬਹੂ ਦਾ ਕਹਿੰਦੀ ਸਾਡੇ ਕੱਖ ਹੀ ਨੀ, ਸੁੱਖ ਨਾਲ ਬਥੇਰੇ ਖੜੇ ਨੇ। ਉਹ ਮਾੜੀ ਨੀਤ ਵਾਲੀ ਆ ਹਨਾ, ਸੁਭਾਅ ਵਧੀਆ ਨੀ ਲੱਗਦਾ ਮੈਨੂੰ ਹਨਾ।
ਹਾਂ, ਵਾਧੂ ਲੈ ਤਾਂ। ਹਾਂ, ਹੈ ਨਹੀਂ। ਨਾ, ਰੁੱਖੀ ਵਾਲੀ ਹੈ।
ਹਾਂ ਦੁਖੀ ਆ, ਹਾਂ ਦੁਖੀ ਆ, ਭੋਲੀ ਆ।
ਫਿਰ ਹਟ ਜਾ ਇਹਨਾਂ ਦੇ ਗੋਹਾ ਡੇਗਣ।
ਮੈਂ ਤਾਂ ਜਵਾਬ ਦਿਆ ਦੂੰ ਬਸ ਕਰਕੇ ਪੱਚੀ ਸੌ ਰੁਪਈਆ ਉਹਦਾ।
ਹਾਂ ਹਾਂ,
ਉਹ ਆਪਾਂ ਤਾਂ ਕਿਸੇ ਨੂੰ ਲਾਉਣ ਨਾ ਲਾਉਣ, ਬਸ ਮੈਂ ਨੀ ਛੱਡਦੀ ਗੋਆ। ਉਹ ਹੁਣ ਨੀ ਆਉਂਦੀ, ਭੈੜੇ ਆ।
ਆਇਆ ਨਾ ਕਰ ਇਹਨਾਂ ਨੇ, ਭੈੜੇ ਆ ਤਾਂ।
ਉਹ ਸੱਸ ਦਾ ਸੁਭਾਅ ਲੋਟ ਲੱਗਦਾ ਇਹਨੂੰ, ਬੜੀ ਤੇਜ਼ ਆ।
ਅੱਛਾ, ਉਹਦਾ ਵਧੀਆ।
ਹਾਂ ਹਾਂ ਤੈਨੂੰ ਕਿਵੇਂ ਲੱਗੀ ਨੂੰ? ਉਹ ਹਾਂ ਭੈੜੀ ਆ।
ਮੈਨੂੰ ਤਾਂ ਜਮੀ ਨਹੀਂ ਲੱਗੀ ਵਧੀਆ। ਐੜੀ ਵਾਲੀ ਆ ਤਾਂ, ਕੰਮ ਵਾਲੀ ਹੈ ਨਹੀਂ, ਕੰਮ ਕੁੰਮ ਵਾਲੀ ਨਹੀਂ।
ਉਹ ਕਾਲੇ ਕਹਿੰਦੇ ਕਹਿੰਦੇ ਭੈੜੀ ਹੁੰਦੀਆਂ ਨੇ। ਹਾਂ ਭੈੜੀ। ਹਾਂ ਚੱਲ ਬਹੁਤ ਹੋਊਗਾ, ਮੈਂ ਤਾਂ ਕਹਿੰਦੀ ਹਾਂ ਛੱਡ ਪਰੇ। ਓਹੋ ਹੋ ਬਹੁਤ ਹੋਣਗੇ, ਛੱਡ।
ਚੱਲੀਏ,
ਉਹ ਚੱਲ ਪਾ।
ਪਾਲਾ ਜੱਕ ਨੇ। ਚੱਲ, ਬਹੁਤ ਨੇ।
ਹੋਰ ਬਸ ਬਹੁਤ ਨੇ।
ਚੱਲ ਆ ਜਾ, ਚੱਲੀਏ।
ਚੱਲ ਉਹ ਦਸ ਇਹਨਾਂ ਦੇ ਇੱਥੇ ਧਰ ਦੇ, ਉਹ ਵੱਧ ਚ ਧਰ ਜਾ।
ਦਾਤੀ
ਉਹ ਉਹ
ਕਰਾਂ ਖੜੀ
ਉਹ ਗੋਡੇ ਮੱਚਦੇ ਆ।
ਉਰੇ ਧਰ ਦੇਣੇ ਚੱਲ।
ਮਸਾਂ ਵੇਲਾ ਪੂਰਾ ਕੀਤਾ, ਮੈਂ ਤਾਂ ਆਖ ਕਹਿੰਦੀ ਆ ਮਸਾਂ ਮਹੀਨਾ ਪੂਰਾ ਕੀਤਾ। ਉਹ ਓਹੋ ਹੰਮ ਗਏ ਮੈਂ ਤਾਂ।
ਆ ਜਾ।
ਬਸ ਚੋਪੜਾ ਤੂੜੀਆਂ ਪਾ ਲਾਂਗੇ ਵਿੱਚ ਡੰਗ, ਹਾਂ ਡੰਗ ਲੈ ਜੂ।
ਬਹੁਤ ਹੈ, ਬਹੁਤ ਹੈ, ਲੈ ਜੀ।
ਹਾਂ ਕਰ ਜੂਗਾ। ਚੱਲ ਹੋ ਜਾ।
ਲੈ
ਓਹੋ ਚੱਲ ਮੁੰਡਾ ਕਹਿੰਦਾ ਕੱਖ ਥੋੜੇ ਨੇ, ਚੱਲ ਆਪਾਂ ਆਏ ਨੀ ਕਹਿਣਗੇ ਬਾਹਲੇ ਲੈ ਗਈਆਂ, ਦੋ ਕੁ ਲੁੱਗੀ ਲੈ ਕੇ ਗਏ ਅਸੀਂ ਤਾਂ।
ਚੱਲ ਆ ਜਾ।
ਹਾਂ ਚੱਲ ਬਾਅਦ ਹੀ ਦੇਖ ਲੈਂਦੀ ਆ ਆਪਾਂ, ਇੱਥੇ ਦਾਲ ਨੀ ਹੈਗੀ।
ਭੱਜਿਆ ਕਰਾਂ। ਦੇਖ ਲੈ।
ਉਹ ਤਾਂ ਕੰਮ ਦਿੰਦੀ ਆ।